السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋ। ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦਾ ਹੀ ਇੱਕ ਨੌਜਵਾਨ ਜਿਹੜਾ ਵੈ, اوہناਂ ਦੇ ਪੋਲ کھولن ਡਿਆ ਔਰ ਸੁਖਬੀਰ ਸਿੰਘ ਬਾਦਲ ਨੂੰ ਕਰਾਰੇ ਜਵਾਬ ਦੇ ਰਹਿਆ ہیگا ਵੈ। ਕੀ کہندے آ، ਇਸ ਦੇ ਬਾਰੇ ਜਾਣਕਾਰੀ اج ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ آں، ਫਿਰ ਕਰਨੇ آں ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਅੱਜ ਬਾਦਲਾਂ ਦੇ ਵੋਟਾਂ ਮੰਗਣ ਗਿਆਂ ਦੇ ਡਲੇ ਪੈ ਗਏ ਨੇ। ਗਲੀਆਂ ਦੇ ਵਿੱਚ ਕਿਵੇਂ ਜਲੂਸ ਕੱਢਿਆ ਪੰਜਾਬ ਦੇ ਲੋਕਾਂ ਨੇ, ਉਹ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਧਰਨ ਜਾ ਰਿਹਾ। ਯਾਨੀ ਪੰਜਾਬ ਭਰ ਦੇ ਵਿੱਚ ਬਾਦਲਾਂ ਦੀ ਭੰਡੀ ਹੋ ਰਹੀ ਹੈ। ਕਿਉਂ ਹੋ ਰਹੀ ਹੈ, ਇਹ ਵੀ ਤੁਹਾਨੂੰ ਅੱਗੇ ਦੱਸਾਂਗੇ, ਪਰ ਇਹ ਵੀਡੀਓ ਦਿਖਾਉਣ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਮੈਸੇਜ ਚਲਿਆ ਜਾਣਾ, ਜਿਹੜਾ ਬਾਦਲਾਂ ਨੇ ਕੀਤਾ ਉਹਦੇ ਸਬੂਤ ਝੋਲੇ ਦੇ ਵਿੱਚੋਂ ਇੱਕ ਨੌਜਵਾਨ ਨੇ ਕੱਢ ਕੇ ਉਹਨਾਂ ਦੇ ਸਾਹਮਣੇ ਧਰ ਦਿੱਤੇ ਨੇ। ਪਰ ਬਾਦਲਾਂ ਦੀ ਛਵੀ ਕੀ ਹੈ ਪੰਜਾਬ ਦੇ ਅੰਦਰ, ਅੱਜ ਤੁਹਾਨੂੰ ਪੂਰੀ ਤਰ੍ਹਾਂ ਦਿਖਾਉਣ ਜਾ ਰਹੇ ਹਾਂ। ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਉਹ ਸਰਕਾਰ ਬਣਾਉਣ ਦੀ ਗੱਲ ਕਰਦੇ ਸੀ, ਪਰ ਇੱਥੇ ਤਾਂ ਜੀ ਮਾਮਲਾ ਉਲਟਾ ਹੀ ਹੋ ਗਿਆ। ਯਾਨੀ ਜਿਹੜੇ ਸਬੂਤ ਝੋਲੇ ਦੇ ਵਿੱਚੋਂ ਇੱਕ ਨੌਜਵਾਨ ਨੇ ਕੱਢੇ ਆ ਨਾ, ਉਹਨੂੰ ਦੇਖ ਕੇ ਬਾਦਲਾਂ ਦੇ ਵੀ ਹੋਸ਼ ਉੱਡ ਗਏ ਨੇ, ਕਿਉਂਕਿ ਬਾਦਲਾਂ ਦੇ ਜਿਹੜੇ ਕਾਰਨਾਮੇ ਕੀਤੇ ਆ, ਦਰਅਸਲ ਦੇ ਵਿੱਚ ਉਹਨਾਂ ਨੂੰ ਉਹ ਅੱਗੇ ਨਹੀਂ ਆਉਣ ਦਿੰਦੇ। ਐਸੇ ਕਰਕੇ ਪੰਜਾਬ ਭਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੱਡੇ ਪੱਧਰ ਦੇ ਉੱਤੇ ਆ ਕੇ ਸਮਰਥਨ ਅਕਾਲੀਆਂ ਦੇ ਹੀ ਲੋਕ ਕਰ ਰਹੇ ਨੇ। ਦਰਅਸਲ ਦੇ ਵਿੱਚ ਜਿਹੜੇ ਬੰਦੇ ਨੇ ਘੇਰੇ ਆ ਨਾ, ਉਹ ਨੌਜਵਾਨ ਪਹਿਲਾਂ ਅਕਾਲੀਆਂ ਦਾ ਹੀ ਸੀ, ਯਾਨੀ ਉਹਨਾਂ ਦੇ ਸਮਰਥਨ ਵਿੱਚ ਸੀ, ਉਹ ਕਹਿ ਵੀ ਰਿਹਾ। ਔਰ ਉਸ ਤੋਂ ਬਾਅਦ ਜਿਹੜਾ ਜਲੂਸ ਗਲੀਆਂ ਦੇ ਵਿੱਚ ਨਿਕਲਿਆ ਨਾ, ਤਾਂ ਪੰਜਾਬ ਦੇ ਅੰਦਰ ਅਕਾਲੀ ਦਲ ਪਾਰਟੀ ਬਿਲਕੁਲ ਡਿੱਗ ਚੁੱਕੀ ਹੈ, ਕਿਉਂਕਿ ਇਹਦਾ ਮੈਸੇਜ, ਹਾਲਾਂਕਿ 2 ਦਿਨ ਪਏ ਹਲੇ ਵੋਟਾਂ ਦੇ ਵਿੱਚ, ਉਦੋਂ ਪਹਿਲਾਂ ਹੀ ਅਕਾਲੀਆਂ ਦਾ ਪਿੰਡਾਂ ਦੇ ਵਿੱਚ ਜਲੂਸ ਨਿਕਲਣਾ, ਇਹ ਕੋਈ ਆਮ ਜਿਹੀ ਗੱਲ ਨਹੀਂ ਹੈ। ਇਹ ਉਹਨਾਂ ਦਾ ਹੀ ਵਰਕਰ ਸੀ। ਹੁਣ ਇਹ ਵੀ ਨਹੀਂ ਕਹਿ ਸਕਦੇ, ਜਿਵੇਂ ਕਿ ਪਹਿਲਾਂ ਮੁੱਖ ਮੰਤਰੀ ਦੀ ਵੀਡੀਓ ਜਾਰੀ ਕਰਦੇ ਆ, ਫਿਰ ਵਰੁਣ ਸ਼ਰਮਾ ਦੀ ਕਰਦੇ ਨੇ ਸੁਖਬੀਰ ਸਿੰਘ ਬਾਦਲ, ਔਰ ਹੁਣ ਇਹਨੂੰ ਨਕਾਰ ਵੀ ਨਹੀਂ ਸਕਦੇ, ਕਿਉਂਕਿ ਜਿਹੜਾ ਉਹ ਬੰਦਾ ਨਾ, ਉਹ ਉਹਨਾਂ ਦਾ ਹੀ ਹੈ। ਪਰ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਵੀਡੀਓ ਦਿਖਾਊਂਗਾ, ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਲੰਮਾ ਚੌੜਾ ਜਲੂਸ ਬਾਦਲਾਂ ਦਾ ਕੱਢ ਦਿੱਤਾ ਹੈ। ਕਿਉਂ ਕੱਢਿਆ, ਇਹ ਵੀ ਤੁਹਾਨੂੰ ਅੱਗੇ ਮਾਮਲਾ ਦਿਖਾਉਣੇ ਆ। ਪਰ ਆਹ ਵੀਡੀਓ ਸੁਣ ਲਓ ਕਿ ਵੋਟਾਂ ਮੰਗਣ ਗਏ ਇਹਨਾਂ ਦੇ ਵਰਕਰ ਤੇ ਉਹਨਾਂ ਦਾ ਜਲੂਸ ਧਰ ਕੇ ਪਿੰਡਾਂ ਦੇ ਅੰਦਰ ਕਿਵੇਂ ਕੱਢ ਦਿੱਤਾ ਗਿਆ, ਸੁਣੋ।
ਇਹਨਾਂ ਲੋਕਾਂ ਕੋਲੋਂ ਨਾ ਪੁੱਛ ਕੇ ਦੱਸਿਓ, ਤੁਹਾਡੀ ਅਕਾਲੀ ਦਲ ਦੀ ਸਰਕਾਰ ਵੇਲੇ ਤੋਂ ਜਿਹੜੇ ਘਪਲੇ ਹੋਏ ਨੇ ਪਿੰਡ ਦੇ ਵਿੱਚ। ਮੇਰੀ ਗੱਲ ਸੁਣ ਲਿਓ ਹੁਣ ਖੜ ਕੇ, ਜੇ ਸੱਚੇ ਹੋ, ਗੁਰੂ ਮਹਾਰਾਜ ਹਾਜ਼ਰ ਨਾਜ਼ਰ ਨੇ।
ਸਰਕਾਰ ਆ, ਆਪਣੇ
ਅਕਾਲੀ, ਨਹੀਂ, ਨਹੀਂ, ਉਹ ਤਾਂ ਮੈਂ ਕਰੇ ਦੇਣਾ ਕੰਮ, ਠੀਕ ਹੈ। ਤੇ ਤੁਸੀਂ ਉਹ ਲੋਕ ਹੋ, ਤੁਹਾਡੇ ਨਾਲ ਵੀ ਮੈਂ ਖੜ ਗਿਆ ਸੀਗਾ, ਤੁਰ ਪਿਆ ਸੀ। ਤੇ ਤੁਸੀਂ ਲੋਕ ਹੀ ਫੋਨ ਕਰਕੇ ਕਹਿੰਦੇ ਸੀ ਇੱਕ ਬੰਦੇ ਦੇ ਹੰਕਾਰ ਨੂੰ ਪੱਠੇ ਪਾਉਣ ਲਈ, ਗੁਰਿੰਦਰ ਪਿੰਡੋਂ ਚੱਲ ਜਾ, ਹੋਰ ਪਿੰਡ ਦੇਖ ਲਾ। ਤੁਸੀਂ ਇਹਨਾਂ ਘੜੰਮ ਚੌਧਰੀਆਂ ਨੂੰ ਜਿਨ੍ਹਾਂ ਨੇ ਪਿੰਡ ਦੇ ਬਰਬਾਦੀ ਕੀਤੀ ਆ, ਬੇੜੇ ਗਰਕ ਕੀਤੇ ਆ, ਅੱਜ ਵੀ ਮੂਹਰੇ ਕੀਤੇ ਹੋਏ ਨੇ। ਤੁਸੀਂ ਗੱਲਾਂ ਮਾਰਦੇ ਹੋ। ਕਿੱਦਣ ਤੁਸੀਂ ਦਿੱਤੇ ਨੇ ਸਰਬਸੰਮਤੀ ਵਾਲੇ ਪੈਸੇ? ਕਿੱਦਣ ਤੁਹਾਡੀਆਂ ਸਰਕਾਰਾਂ ਵੇਲੇ ਆਈ ਹੈ ਗ੍ਰਾਂਟ? ਦੱਸਿਓ ਮਾੜਾ ਜਿਹਾ, ਕਿੱਦਣ ਗ੍ਰਾਂਟ ਦਿੱਤੀ ਹੈ ਤੁਸੀਂ ਵੀਰੇ, ਜਿਹੜੀ ਜ਼ਿਲ੍ਹਾ ਪ੍ਰੀਸ਼ਦ ਵਾਲੀ? ਦੱਸਿਓ।
ਹੈਗਾ ਕੋਈ ਜਵਾਬ?
ਸਾਡੀ ਕਿਹੜਾ ਸਰਕਾਰ?
ਤੁਸੀਂ ਹੈ ਗਰੀਬ ਬੰਦੇ ਨੂੰ ਕਿਸੇ ਨੂੰ ਉੱਠਣ ਨਹੀਂ ਦਿੰਦੇ, ਅਮੀਰ ਜ਼ਿਆਦਿਆਂ ਨੂੰ, ਘੜਾਮ ਚੌਧਰੀਆਂ ਨੂੰ, ਹੰਕਾਰੇ ਹੋਇਆਂ ਨੂੰ ਫੇਰ ਤੁਸੀਂ ਮੂਹਰੇ ਕਰਦੇ ਹੋ।
17
ਤੁਹਾਡੇ ਕੋਲ ਜਵਾਬ ਨਹੀਂ ਹੈ।
17 ਤਰੀਕ ਨੂੰ ਸੰਗਤ ਨੇ ਜਵਾਬ ਦੇ ਦੇਣਾ।
ਜਵਾਬ ਤਾਂ ਦੇ ਹੀ ਦੇਣਾ, ਗੁੰਮਰਾਹ ਨਾ ਕਰੋ ਲੋਕਾਂ ਨੂੰ। ਅੱਜ ਤੱਕ ਪੰਜਾਬ ਨੂੰ ਲੁੱਟ ਲੁੱਟ ਕੇ ਖਾਧਾ, ਪੰਥ ਨੂੰ ਲੁੱਟ ਲੁੱਟ ਕੇ ਖਾਧਾ। ਇਹਦਾ ਜਵਾਬ ਦਿਓ, ਸਬੂਤ ਚੱਕੀ ਫਿਰਦਾ ਮੈਂ, ਲੈ ਕੇ ਦਿਓ ਜਵਾਬ ਜੇ ਸੱਚੇ ਹੋ। ਭਵਿੱਖ ਖਰਾਬ ਕੀਤਾ ਲੋਕਾਂ ਦਾ, ਰਿਸ਼ਤੇਦਾਰੀਆਂ ਤੱਕ ਪਹੁੰਚਦੇ ਹੋ ਜਾ ਕੇ ਜੇ ਕੋਈ ਵਿਰੋਧ ਕਰਦਾ ਹੈ, ਯਾਰੀਆਂ ਦੋਸਤੀਆਂ ਤੱਕ ਪਹੁੰਚਦੇ ਹੋ। ਸੋਸ਼ਲ ਮੀਡੀਆ ਤੇ ਪੋਸਟਾਂ ਤਾਂ ਪਾਉਂਦੇ ਆ, ਤੁਸੀਂ ਕੰਨ ਭਰਦੇ ਹੋ ਲੋਕਾਂ ਦੇ, ਤੁਸੀਂ ਕੰਨ ਭਰਦੇ ਹੋ ਲੋਕਾਂ ਦੇ। ਸਾਨੂੰ ਅਵੇਅਰ ਕਰਨਾ ਪੈਂਦਾ ਲੋਕਾਂ ਨੂੰ ਵੀ ਏਦਾਂ ਦੇ ਲੋਕਾਂ ਤੋਂ ਬਚੋ, ਦਿਲਾਂ ਦੇ ਖੋਟੇ ਲੋਕਾਂ ਤੋਂ ਬਚੋ, ਪਿੰਡਾਂ ਦੀ ਬਰਬਾਦੀ ਕਰਨ ਵਾਲਿਆਂ ਤੋਂ ਬਚੋ। ਹੁਣ ਵੀ ਨਹੀਂ ਕੰਮ ਕਰਨ ਦਿੰਦੇ ਤੁਸੀਂ ਪਿੰਡ ਦਾ। ਸਰਕਾਰ ਚਾਹੁੰਦੀ ਹੈ, ਸਰਕਾਰ ਨੇ 35 ਲੱਖ ਰੁਪਇਆ ਦਿੱਤਾ ਗਰਾਊਂਡ ਦੀ, ਡੇਰਿਆਂ ਦੇ ਮਤਿਆਂ ਦਾ ਤੁਸੀਂ ਨਹੀਂ ਸਾਈਨ ਕਰਦੇ। ਐਮਐਲਏ ਕਹਿੰਦਾ ਮਟੀਰੀਅਲ ਚੱਕੋ ਜਿੰਨਾ ਚਾਹੀਦਾ ਮੈਂ ਚੁਕਾਉਣਾ, ਕਿਉਂ ਨਹੀਂ ਮਤੇ ਤੇ ਸਾਈਨ ਕਰਦੇ? 50% ਲੋਕਾਂ ਨੂੰ ਇੱਥੇ ਕਾਲਾ ਪੀਲੀਆ, ਪੰਜ ਛੇ ਮੌਤਾਂ ਤੁਹਾਡੇ ਨਾਲ ਦੀਆਂ ਦੀਆਂ ਕੈਂਸਰ ਨਾਲ ਹੋ ਗਈਆਂ ਹੈ। ਅੱਜ ਤੱਕ ਕਿਉਂ ਨਹੀਂ ਬੋਲੇ ਤੁਸੀਂ? ਕਿਉਂ ਨਹੀਂ ਪਿੰਡ ਦੇ ਵਿੱਚੋਂ ਛੱਪੜ ਕੱਢਿਆ?
ਤਾਂ ਸੁਣ ਲਿਆ ਪੰਜਾਬ ਵਾਲੇ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ, ਇਹਨਾਂ ਦੀ ਛਵੀ ਪਤਾ ਕੀ ਹੈ ਪੰਜਾਬ ਦੇ ਅੰਦਰ ਅੱਜ ਕੱਲ? ਇਹਨਾਂ ਦੀ ਛਵੀ ਇਹ ਹੈ, ਮੈਂ ਤੁਹਾਨੂੰ ਇਹਨਾਂ ਦੇ ਸਬੂਤ ਦਿਖਾਊਂਗਾ। ਕਹਿੰਦੇ ਜੀ ਜੇਕਰ ਕੋਈ ਹੁਣ ਉਹਨਾਂ ਦੇ ਖਿਲਾਫ ਇੱਕ ਵੀਡੀਓ ਜਾਂ ਕੋਈ ਭਾਸ਼ਣ ਦੇ ਦਿੰਦਾ ਨਾ, ਤਾਂ ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਕਹਿਣਾ ਅੱਗੋਂ, ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਇਹ ਲੋਕ ਉਹਨਾਂ ਲੋਕਾਂ ਤੇ ਤਸ਼ੱਦਦ ਕਰਨਗੇ। ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਵਿੱਚੋਂ ਇਹ ਥਿਉਰੀਆਂ ਆ ਰਹੀਆਂ ਨੇ। ਕਈ ਵਾਰ ਤਾਂ ਸਾਨੂੰ ਵੀ ਕਿਹਾ ਗਿਆ, ਪਰ ਸੱਚ ਬੋਲਣਾ ਕੀ ਗੁਨਾਹ? ਇੱਕ ਪਾਸੇ ਸੁਖਬੀਰ ਸਿੰਘ ਬਾਦਲ ਤੜਫ ਉੱਠਦੇ ਨੇ ਜਦੋਂ ਕਿ ਬਿਕਰਮ ਮਜੀਠੀਏ ਨੂੰ ਚੱਕਿਆ ਜਾਂਦਾ, ਉਹ ਕਹਿੰਦਾ ਵਰੁਣ ਸ਼ਰਮਾ ਨੂੰ ਜੇਲ੍ਹ ਭੇਜਾਂਗੇ। ਕਿਉਂ? ਕਿਉਂਕਿ ਵਰੁਣ ਸ਼ਰਮਾ ਨੇ ਸਿੱਧੇ ਤੌਰ ਤੇ ਸੱਚਮੁੱਚ ਜਿਹੜਾ ਕਿ ਧਾਰਾ ਮੁਤਾਬਕ ਉਹਨਾਂ ਦੇ ਕਾਨੂੰਨ ਬਣਦਾ ਸੀ, ਉਹ ਉਹਨਾਂ ਦੇ ਉੱਤੇ ਦਰਜ ਕਰ ਦਿੱਤਾ ਤੇ ਉਹਨੂੰ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਭੜਕ ਜਾਂਦੇ ਨੇ, ਨਾਭਾ ਦੀ ਜੇਲ੍ਹ ਦੇ ਬਲਕਿ ਸਾਹਮਣੇ ਖੜ ਕੇ ਧਮਕੀ ਦਿੰਦੇ ਨੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਸਾਬਕਾ ਡੀਜੀਪੀ ਤੇ ਵਰੁਣ ਸ਼ਰਮਾ ਐਸਐਸਪੀ ਨੂੰ। ਕੀ ਇਹਨਾਂ ਲੋਕਾਂ ਨੂੰ ਇਜਾਜ਼ਤ ਹੈ ਕਿ ਪੰਜਾਬ ਦੇ ਲੋਕਾਂ ਨੂੰ ਡਰਾਉਣਾ? ਇਹਦੇ ਵਿੱਚ ਕੀ ਦੱਸਿਆ ਗਿਆ? ਹੁਣ ਜਿਹੜਾ ਨੌਜਵਾਨ ਹੈ ਨਾ, ਉਹਨੇ ਝੋਲੇ ਦੇ ਵਿੱਚ ਸਬੂਤ ਚੱਕ ਕੇ ਦਿਖਾਉਂਦਾ ਸੀ, ਕਹਿੰਦਾ ਜੇਕਰ ਵੋਟਾਂ ਮੰਗਣੀਆਂ ਨਾ ਤਾਂ ਪਹਿਲਾਂ ਅਕਾਲੀਆਂ ਨੇ ਜਿਹੜਾ ਬਰਬਾਦੀ ਕੀਤੀ ਹੈ ਸਾਡੇ ਪਿੰਡ ਦੇ ਅੰਦਰ, ਉਸ ਬਰਬਾਦੀ ਦੀ ਜੜ ਤੁਹਾਡੇ ਸੁਖਬੀਰ ਸਿੰਘ ਬਾਦਲ ਨੇ। ਯਾਨੀ ਅਕਸਰ ਪੰਜਾਬ ਦੇ ਅੰਦਰ ਇਹ ਲੋਕਾਂ ਦੇ ਵਿੱਚ ਜਿਹੜੀ ਚਰਚਾ ਉਹ ਇਹੀ ਹੈ ਕਿ ਪੰਜਾਬ ਦੇ ਵਿੱਚੋਂ ਅਕਾਲੀ ਦਲ ਦਾ ਸਫਾਇਆ ਹੋਣਾ ਤਾਂ ਤੈਅ ਹੈ।
ਕਿਉਂਕਿ ਸੁਖਬੀਰ ਦੇ ਚੇਲੇ ਚਪਾਟੇ, ਉਹਨੇ ਕਿਹਾ ਕਿ ਪੋਸਟਾਂ ਪਾਉਂਦੇ ਹੋ ਤੁਸੀਂ, ਯਾਰਾਂ ਦੋਸਤਾਂ ਤੱਕ ਧਮਕੀਆਂ ਦਵਾ ਦਿੰਦੇ ਹੋ, ਗੁੰਡਾਗਰਦੀ ਕਰਦੇ ਹੋ। ਇਹ ਸੁਖਬੀਰ ਸਿੰਘ ਬਾਦਲ ਦੇ ਚੇਲੇ ਚਪਾਟਿਆਂ ਦੇ ਮੂੰਹ ਦੇ ਵਿੱਚੋਂ ਅਕਸਰ ਤੁਸੀਂ ਵੈਸੇ ਵੀ ਸੁਣਦੇ ਹੋ, ਉਹ ਕਹਿੰਦੇ ਨੇ ਜਦੋਂ ਸਾਡੀ ਸਰਕਾਰ ਆ ਗਈ ਨਾ ਤੇ ਉਦੋਂ ਅਸੀਂ ਬਦਲਾ ਲਵਾਂਗੇ। ਇਹ ਦੇਖੋ, ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਕਸਰ ਵੀਡੀਓ ਵੀ ਚੱਲਦੀਆਂ ਨੇ, ਸਾਰੇ ਭਾਸ਼ਣ ਵੀ ਲੋਕ ਸੁਣਦੇ ਨੇ। ਕੱਲ੍ਹ ਸੁਖਬੀਰ ਨੇ ਕੀ ਕਿਹਾ? ਕਹਿੰਦਾ ਪਹਿਲਾਂ ਹੁਣ ਜੇਕਰ ਤੁਸੀਂ ਸਾਡੇ ਤੇ ਐਕਸ਼ਨ ਕਰ ਰਹੇ ਹੋ, ਪੰਜਾਬ ਦੀ ਪੁਲਿਸ ਨੂੰ ਕਹਿੰਦਾ ਸੁਖਬੀਰ ਸਿੰਘ ਬਾਦਲ, ਕਹਿੰਦਾ ਜੇਕਰ ਅੱਜ ਤੁਸੀਂ ਐਕਸ਼ਨ ਕਰ ਰਹੇ ਹੋ ਨਾ ਤੇ ਕੱਲ੍ਹ ਨੂੰ ਅੱਜ ਤੁਸੀਂ ਝਾਅ ਲਾ ਲਓ ਤੇ ਜਦੋਂ ਸਾਡੀ ਸਰਕਾਰ ਆ ਗਈ ਨਾ ਤੇ ਫਿਰ ਅਸੀਂ ਝਾਅ ਲਾਵਾਂਗੇ। ਯਾਨੀ ਪੰਜਾਬ ਦੇ ਵਿੱਚ ਇਹ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨਹੀਂ ਸਮਝਦੇ, ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨਹੀਂ ਸਮਝਦੇ। ਐਸ ਕਰਕੇ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਦੀ ਰੱਜ ਕੇ ਭੰਡੀ ਕੀ ਹੋ ਰਹੀ ਹੈ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਵਰਕਰਾਂ ਨੂੰ ਪੰਜਾਬ ਦੇ ਲੋਕ ਨਹੀਂ ਵੜਨ ਦੇ ਰਹੇ। ਇਹ ਪਹਿਲੇ ਦਿਨੋਂ ਹੀ ਛਵੀ ਇਹਨਾਂ ਦੀ ਸਾਹਮਣੇ ਆ ਗਈ ਹੈ। ਅਕਸਰ ਆਪਾਂ ਨੂੰ ਵੀ ਪਤਾ ਕਿ ਅਕਾਲ ਤਖਤ ਤੋਂ ਨਕਾਰੇ ਗਏ ਲੋਕ ਅਕਾਲ ਤਖਤ ਤੋਂ ਵੀ ਕਹਿੰਦੇ ਜੀ ਹੁਣ ਸੁਖਬੀਰ ਸਿੰਘ ਬਾਦਲ ਨੂੰ ਕੱਢਣਾ ਚਾਹੀਦਾ। ਤਾਂ ਹੁਣ ਮੁੜ ਕੇ ਪੰਜਾਬ ਦੇ ਮੁੱਖ ਮੰਤਰੀ ਦੀ ਕਹਿੰਦੇ ਜੀ ਸਰਕਾਰ ਰਿਪੀਟ ਕਰ ਸਕਦੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਦੇ ਵੀ ਇਹਨਾਂ ਦੀ ਤਰ੍ਹਾਂ ਐਸਾ ਭਾਸ਼ਣ ਨਹੀਂ ਦਿੱਤਾ ਕਿ ਕਿਸੇ ਲੋਕਾਂ ਦੇ ਚੁਭੇ, ਪਰ ਉਹਨਾਂ ਨੇ ਤਾਂ ਪੰਜਾਬ ਦੇ ਹਿੱਤਾਂ ਵਿੱਚ, ਪੰਜਾਬ ਦੇ ਲੋਕਾਂ ਦੇ ਹਿੱਤਾਂ ਵਿੱਚ ਜਿਹੜੀ ਕਿ ਗੱਲ ਧਰੀ ਹੈ। ਅੱਗੇ ਪੰਜਾਬ ਦੇ ਲੋਕਾਂ ਦਾ ਇਸ ਗੱਲ ਤੇ ਮੰਨਣਾ ਕੀ ਹੈ, ਤੁਹਾਡੀ ਕੀ ਰਾਏ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Sukhbir Singh Badal, Badal ਪਰਿਵਾਰ ਦੁਬਾਰਾ ਹੁਣ ਪੰਜਾਬ 'ਚ ਸਰਕਾਰ ਨਹੀਂ ਬਣਾ ਸਕਣ, ਕਿਉਂਕਿ ਹਰ ਕੋਈ ਉਹਨਾਂ ਦੇ ਬਾਰੇ ਜਾਣਦਾ ਹੈਗਾ ਵੈ, ਹਰ ਕੋਈ ਅਸਲੀਅਤ ਨੂੰ ਜਾਣਦਾ ਹੈਗਾ ਵੈ, ਜਾਣਦਾ ਹੈ ਕਿ ਅਗਰ ਇਹ ਦੁਬਾਰਾ ਪਾਵਰ ਦੇ ਵਿੱਚ ਆ ਗਏ ਤੇ ਜਿਸ ਤਰ੍ਹਾਂ ਪਹਿਲੇ ਇਹਨਾਂ ਨੇ 25 ਸਾਲ ਲੋਕਾਂ ਦੇ ਉੱਤੇ ਜ਼ੁਲਮ ਕੀਤਾ, ਦੁਬਾਰਾ ਉਸੇ ਤਰ੍ਹਾਂ ਜ਼ੁਲਮ ਕਰਨਗੇ। ਹਜੇ ਉਹ ਪਾਵਰ ਦੇ ਵਿੱਚ ਨਹੀਂ ਹੈਗੇ, ਉਹਨਾਂ ਦੇ ਕੋਲ ਕੁਰਸੀ ਨਹੀਂ ਹੈ, ਫਿਰ ਵੀ ਉਹ ਪ੍ਰਸ਼ਾਸਨ ਨੂੰ, ਮੌਜੂਦਾ ਸੀਐਮ ਨੂੰ ਧਮਕੀਆਂ ਲਾਉਣ ਡਏ ਹੈ ਕਿ ਅਗਰ ਤੁਸੀਂ ਜਿਹੜਾ ਵਾ ਬਿਕਰਮ ਸਿੰਘ ਮਜੀਠੀਆ ਨੂੰ ਨਾ ਛੱਡਿਆ ਜਾਂ ਜਿਹੜਾ ਆਪਰੇਸ਼ਨ ਕੀਤਾ ਵਾ, ਤੁਹਾਨੂੰ ਇਹ ਭੁਗਤਣਾ ਪਏਗਾ, ਤੁਹਾਨੂੰ ਇਸ ਦਾ ਜਵਾਬ ਦੇਣਾ ਪਏਗਾ। ਜਿੰਜ ਅਸੀਂ ਸਰਕਾਰ 'ਚ ਆਵਾਂਗੇ, ਜਿਹੜੇ ਜਿਹੜੇ ਵੀ ਪ੍ਰਸ਼ਾਸਨ ਦੇ ਵਿੱਚ ਅਫਸਰ ਤੁਹਾਡਾ ਸਾਥ ਦੇ ਰਹੇ ਆ, ਸਭ ਨੂੰ ਇਸ ਚੀਜ਼ ਦਾ ਖਮਿਆਜ਼ਾ ਭੁਗਤਣਾ ਪਏਗਾ। ਇਸ ਤਰ੍ਹਾਂ ਦੀਆਂ ਧਮਕੀਆਂ ਉਹ ਲਾਉਂਦੇ ਹੈਗੇ ਆ। ਤੇ ਜਦੋਂ ਉਹ ਪਾਵਰ ਦੇ ਵਿੱਚ ਆ ਗਏ, ਕੁਰਸੀ ਦੇ ਵਿੱਚ ਆ ਗਏ, ਤੇ ਫਿਰ ਜਿਹੜੇ ਹੈ ਉਹ ਆਮ ਬੰਦੇ ਦੀ ਕੀ ਹੈਸੀਅਤ ਹੋਏਗੀ, ਆਮ ਇਨਸਾਨ ਦੀ ਕੀ ਹੈਸੀਅਤ ਹੋਏਗੀ? ਕੋਈ ਇਹਨਾਂ ਦੇ ਖਿਲਾਫ ਬੋਲਣੇ ਦੀ ਕੋਸ਼ਿਸ਼ ਵੀ ਨਹੀਂ ਕਰੇਗਾ, ਕਿਉਂਕਿ ਜਿਸ ਤਰ੍ਹਾਂ ਪਹਿਲੇ ਹੁੰਦਾ ਸੀਗਾ ਕਿ ਅਗਰ ਕੋਈ ਬੋਲਦਾ ਸੀ ਤੇ ਉਹਦਾ ਭਿਆਨਕ ਅੰਜਾਮ ਕੀਤਾ ਜਾਂਦਾ ਸੀਗਾ, ਦੂਸਰੇ ਜਿਹੜੇ ਆ ਉਹ ਡਰ ਜਾਂਦੇ ਸੀਗੇ, ਕੋਈ ਵੀ ਇਹਨਾਂ ਦੇ ਖਿਲਾਫ ਆਵਾਜ਼ ਨਹੀਂ ਸੀ ਚੁੱਕਦਾ। ਲੇਕਿਨ ਹੁਣ ਹਰ ਬੰਦਾ ਜਿਹੜਾ ਵਾ ਇਹਨਾਂ ਦੇ ਖਿਲਾਫ ਬੋਲਦਾ, ਇਹਨਾਂ ਦੀ ਅਸਲੀਅਤ ਦੱਸਦਾ ਹੈਗਾ ਵਾ। ਔਰ ਜਿਹੜਾ ਇਹ ਨੌਜਵਾਨ ਬੋਲਣ ਡਿਆ ਸੀ, ਕੋਈ ਹੋਰ ਨਹੀਂ ਸੀ ਬਲਕਿ ਇਹਨਾਂ ਦੀ ਆਪਣੀ ਪਾਰਟੀ ਦਾ ਸੀਗਾ। ਔਰ ਉਹ ਸਾਰੇ ਪੋਲ ਖੋਲ੍ਹਣ ਡਿਆ ਸੀ, ਇਹਨਾਂ ਨੂੰ ਕਰਾਰੇ ਜਵਾਬ ਦੇਣ ਡਿਆ ਸੀ ਕਿ ਲੋਕਾਂ ਨੂੰ ਹਨੇਰੇ ਦੇ ਵਿੱਚ ਕਿਉਂ ਰੱਖਿਆ ਜਾਂਦਾ ਵਾ।
ਲੋਕਾਂ ਨੂੰ ਧੋਖਾ ਦਿੱਤਾ ਜਾਂਦਾ, ਇਸ ਲਈ ਤੇ ਸਾਨੂੰ ਫਿਰ ਅੱਗੇ ਆ ਕੇ ਸੱਚ ਬੋਲਣਾ ਪیندا ਹੈ, ਅਸਲੀਅਤ ਦੱਸਣੀ ਪੈਂਦੀ ਹੈ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।